ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਸਾਹਿਬ ਵਿਖੇ ਜੋਤਾਂ ਦੀ ਸ਼ਕਤੀ ਦੀ ਇੱਕ ਸੱਚੀ ਤਾਕਤ ਦੀ ਘਟਨਾ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਆਓ ਜੀ ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਕਿਵੇਂ ਇੱਕ ਪਰਿਵਾਰ ਦਾ, ਜੋ ਕਿ ਬਹੁਤ ਦੁਖੀ ਪਰਿਵਾਰ ਸੀ, ਉਸ ਦਾ ਉਸ ਪਰਿਵਾਰ ਦੀ ਸ਼ਰਧਾ ਪਰਮਾਤਮਾ ਦੇ ਦਰ ਦੇ ਨਾਲ ਜੁੜ ਜਾਂਦੀ ਹੈ। ਆਓ ਜੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਸਧਾਰਨ ਜਿਹਾ ਬੰਦਾ ਉਹ ਕਹਿੰਦਾ ਹੈ ਕਿ ਮੇਰੇ ਘਰ ਦੇ ਵਿੱਚ ਬਹੁਤ ਹੀ ਮੁਸ਼ਕਲਾਂ ਆਈਆਂ, ਸਾਰੀਆਂ ਮੁਸ਼ਕਲਾਂ ਦਾ ਹੱਲ ਪਰਮਾਤਮਾ ਨੇ ਮੈਨੂੰ ਆਪ ਹੀ ਦੇ ਦਿੱਤਾ। ਕਹਿੰਦਾ ਕਿ ਮੇਰੀ ਇੱਕ ਧੀ ਸੀ ਜੋ ਕਿ ਇੱਕੀ ਬਾਈ ਸਾਲ ਦੀ ਸੀ ਤੇ ਇੱਕ ਮੇਰਾ ਪੁੱਤਰ ਸੀ। ਸਾਡਾ ਕਾਰੋਬਾਰ ਵੀ ਠੀਕ ਸੀ ਤੇ ਮੇਰਾ ਪੁੱਤਰ ਵੀ ਮੇਰੇ ਨਾਲ ਕੰਮ ਤੇ ਜਾਂਦਾ ਸੀ ਤੇ ਜਿਹੜੀ ਮੇਰੀ ਧੀ ਸੀ ਉਹ ਪੜ੍ਹ ਲਿਖ ਕੇ ਘਰੇ ਹੀ ਲੋਕਾਂ ਦੇ ਕੱਪੜੇ ਵਗੈਰਾ ਸੀ ਕੇ ਕਾਫੀ ਕਮਾਈ ਕਰ ਲੈਂਦੀ ਸੀ। ਰਲ ਮਿਲ ਕੇ ਸਾਡਾ ਸਾਰਾ ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲ ਰਿਹਾ ਸੀ। ਕਹਿੰਦੇ ਕਿ ਕੋਈ ਇਹੋ ਜਿਹੀ ਖੇਡ ਵਰਤੀ ਕਿ ਮੇਰੀ ਬੇਟੀ ਕਿਤੇ ਗਈ ਹੋਈ ਸੀ ਦੋ ਚਾਰ ਦਿਨ ਕਿਸੇ ਪ੍ਰੋਗਰਾਮ ਉੱਤੇ, ਕਹਿੰਦੇ ਉਹ ਗਈ ਸੀ, ਉੱਥੇ ਉਸ ਨਾਲ ਇਹੋ ਜਿਹੀ ਖੇਡ ਵਰਤੀ ਕਿ ਸਾਨੂੰ ਖੁਦ ਨੂੰ ਕੁਝ ਸਮਝ ਨਾ ਆਇਆ ਵੀ ਕੀ ਹੋ ਗਿਆ ਹੈ। ਉਹ ਘਰ ਆਈ ਤੇ ਹੋਰ ਹੀ ਤਰ੍ਹਾਂ ਦੀਆਂ ਹਰਕਤਾਂ ਕਰਨ ਲੱਗ ਗਈ। ਸਾਨੂੰ ਕਹਿੰਦੀ ਕਿ ਮੈਂ ਤੁਹਾਨੂੰ ਮਾਰ ਦੇਵਾਂਗੀ, ਤੁਹਾਡੇ ਘਰ ਦਾ ਉਜਾੜਾ ਕਰ ਦੇਵਾਂਗੀ, ਆਹ ਕਰ ਦੂੰਗੀ, ਉਹ ਕਰ ਦੂੰਗੀ, ਇਹੋ ਜਿਹੀਆਂ ਗੱਲਾਂ ਕਰਨ ਲੱਗ ਪਈ। ਮੈਂ ਕਿਹਾ, ਪੁੱਤ ਇਹ ਤਾਂ ਆਪਣਾ ਘਰ ਹੈ, ਤੂੰ ਤਾਂ ਸਾਡੀ ਧੀ ਹੈ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਅਸੀਂ ਇਹੋ ਜਿਹਾ ਕੁਝ ਵੇਖਿਆ ਨਹੀਂ ਸੀ। ਇੱਕ ਦਿਨ ਗੁੱਸੇ ਵਿੱਚ ਆ ਕੇ ਮੇਰੇ ਪੁੱਤਰ ਨੇ ਉਸ 'ਤੇ ਚਪੇੜ ਮਾਰ ਦਿੱਤੀ ਤੇ ਕਿਹਾ, ਇਹ ਤੂੰ ਕਿਹੋ ਜਿਹੀਆਂ ਹਰਕਤਾਂ ਕਰ ਰਹੀ ਹੈ? ਉਹ ਗੁੱਸੇ ਵਿੱਚ ਆ ਕੇ ਕਹਿੰਦੀ, ਤੇਰੇ ਕੋਲ ਆ ਕੇ ਮੈਂ ਆਪਣੇ ਅਪਮਾਨ ਦਾ ਬਦਲਾ ਜ਼ਰੂਰ ਲਵਾਂਗੀ।
ਮੇਰਾ ਬੇਟਾ ਬਾਈਕ ਉੱਪਰ ਕੰਮ 'ਤੇ ਜਾ ਰਿਹਾ ਸੀ। ਉਸੇ ਦਿਨ ਜਦੋਂ ਉਹ ਕੰਮ ਤੋਂ ਵਾਪਿਸ ਆ ਰਿਹਾ ਸੀ ਤਾਂ ਉਸਦਾ ਐਕਸੀਡੈਂਟ ਹੋ ਗਿਆ। ਉਹਦੀ ਲੱਤ 'ਤੇ ਸੱਟ ਲੱਗ ਗਈ ਤੇ ਉਹਦੀ ਲੱਤ ਦੀ ਕੋਈ ਇਹੋ ਜਿਹੀ ਨਸ ਦੱਬ ਗਈ, ਨਾ ਉਹ ਚੱਲ ਸਕਦਾ ਸੀ ਤੇ ਨਾ ਹੀ ਉਹ ਬੈਠ ਸਕਦਾ ਸੀ। ਉਹ ਦੋ ਦਿਨ ਹਸਪਤਾਲ ਤੇ ਦੋ ਦਿਨ ਘਰ ਰਹਿੰਦਾ ਸੀ। ਉਸਨੂੰ ਫੜ ਕੇ ਹੀ ਅਸੀਂ ਅੰਦਰ ਬਾਹਰ ਕਰਦੇ ਸੀ। ਅਸੀਂ ਬਹੁਤ ਹੀ ਡਰ ਗਏ ਸੀ ਤੇ ਮੇਰੀ ਬੇਟੀ ਬਹੁਤ ਖੁਸ਼ ਸੀ ਕਿ ਉਹ ਬਿਮਾਰ ਹੈ। ਮੈਂ ਕਿਹਾ ਸੀ ਨਾ ਕਿ ਮੈਂ ਇਹਦੇ ਕੋਲੋਂ ਬਦਲਾ ਜ਼ਰੂਰ ਲਵਾਂਗੀ। ਉਹ ਕਹਿੰਦਾ, ਮੈਂ ਚਾਰ ਸਾਲ ਆਪਣੀ ਬੇਟੀ ਨੂੰ ਲੈ ਕੇ ਕਦੇ ਕਿਤੇ ਕਦੇ ਕਿਤੇ ਲੈ ਕੇ ਜਾਂਦਾ ਰਿਹਾ। ਕਾਲੇ ਇਲਮ ਕੋਲ ਵੀ ਲੈ ਕੇ ਗਿਆ। ਜਿੱਥੇ ਵੀ ਕੋਈ ਦੱਸਦਾ ਕਿ ਫਲਾਣੇ ਥਾਂ ਭੂਤ ਕੱਢਦਾ ਹੈ, ਫਿਰ ਵੀ ਮੈਂ ਹਰ ਥਾਂ 'ਤੇ ਲੈ ਕੇ ਜਾਂਦਾ ਰਿਹਾ। ਜਿੱਥੇ ਜਿੱਥੇ ਆਮ ਲੋਕ ਜਾਂਦੇ ਹਨ, ਮੈਂ ਉੱਥੇ ਹੀ ਲੈ ਕੇ ਚਲੇ ਜਾਂਦਾ। ਉੱਥੇ ਉੱਥੇ ਮੈਂ ਸਾਰਾ ਘੁੰਮ ਆਇਆ ਸੀ। ਮੈਨੂੰ ਕਿਸੇ ਨੇ ਦੱਸਿਆ, ਧੌਲੀ ਧਾਰ ਦੇ ਥੱਲੇ ਇਸ ਨੂੰ ਇਸ਼ਨਾਨ ਕਰਾ ਕੇ ਲਿਆਓ। ਉੱਥੇ ਵੀ ਕਹਿੰਦਾ ਮੈਂ ਉਸਨੂੰ ਲੈ ਗਿਆ, ਪਰ ਕੋਈ ਫਰਕ ਨਹੀਂ ਪਿਆ। ਕਹਿੰਦਾ ਕਿ ਹੁਣ ਅਸੀਂ ਉਸਨੂੰ ਬੁਲਾਉਣ ਤੋਂ ਵੀ ਡਰਦੇ ਸੀ। ਉਹ ਆਪਣੇ ਸਰੀਰ ਦੇ ਅੰਗਾਂ ਨੂੰ ਇੱਦਾਂ ਮੋੜ ਲੈਂਦੀ ਸੀ ਕਿ ਜਿੱਦਾਂ ਉਸ ਦੇ ਅੰਦਰ ਸਪਰਿੰਗ ਪੈ ਗਏ ਹੋਣ। ਅਸੀਂ ਡਰ ਜਾਂਦੇ ਸੀ ਤੇ ਇਹਨਾਂ ਦੀ ਮਾਂ ਨੂੰ ਵੀ ਰੋਂਦੀ ਹੀ ਰਹਿੰਦੀ ਸੀ। ਹੁਣ ਮੇਰੇ ਪੁੱਤਰ ਨੂੰ ਵੀ ਤਿੰਨ ਸਾਲ ਹੋ ਗਏ ਸਨ ਘਰ ਵਿਹਲੇ ਬੈਠੇ ਨੂੰ। ਮੈਂ ਇਕੱਲਾ ਹੀ ਕਮਾਈ ਕਰਦਾ ਸੀ, ਜਿਸ ਨਾਲ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਣ ਲੱਗ ਪਿਆ। ਕਹਿੰਦਾ, ਮੈਂ ਇੱਕ ਦਿਨ ਰੋ ਕੇ ਗੁਰੂ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਜੋ ਤੁਹਾਡੇ ਦਰ ਤੋਂ ਮਿਲ ਸਕਦਾ ਹੈ, ਉਹ ਹੋਰ ਕਿਸੇ ਦਰ ਤੋਂ ਨਹੀਂ ਮਿਲ ਸਕਦਾ। ਮਹਾਰਾਜ ਜੀ, ਹੁਣ ਮੈਂ ਕਿਸੇ ਥਾਂ 'ਤੇ ਨਹੀਂ ਜਾਣਾ, ਬਸ ਤੁਹਾਡੇ ਹੀ ਦਰ 'ਤੇ ਆਵਾਂਗਾ। ਸੱਚੇ ਪਾਤਸ਼ਾਹ ਜੀ, ਮੇਰੇ ਘਰ ਉੱਪਰ ਜੋ ਵੀ ਕਸ਼ਟ ਹਨ, ਰੋਗ ਹਨ, ਜੋ ਵੀ ਸਾਡੇ ਕਰਮ ਮੁਸੀਬਤ ਆ ਗਈ ਹੈ, ਉਹਨਾਂ ਦਾ ਤੁਸੀਂ ਖਾਤਮਾ ਕਰ ਦਿਓ। ਉਹ ਅਰਦਾਸ ਕਰਕੇ ਮੁੜ ਆਇਆ। ਰਸਤੇ 'ਤੇ ਆ ਰਿਹਾ ਸੀ, ਮੈਨੂੰ ਇੱਕ ਮਿੱਤਰ ਮਿਲਿਆ। ਉਹ ਮੇਰੇ ਪਿੰਡ ਦਾ ਹੀ ਸੀ, ਜੋ ਮੈਨੂੰ ਕਹਿਣ ਲੱਗਾ ਕਿ ਕੀ ਗੱਲ ਹੈ, ਤੂੰ ਬਹੁਤ ਪਰੇਸ਼ਾਨ ਲੱਗ ਰਿਹਾ ਹੈ। ਮੈਂ ਦੱਸਿਆ, ਮੇਰੇ ਘਰ ਇੱਦਾਂ ਇੱਦਾਂ ਦੁੱਖ ਹਨ।
ਕਿਉਂਕਿ ਆਸ-ਪਾਸ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਕਿ ਇਹਨਾਂ ਦੀ ਧੀ ਨੂੰ ਕੋਈ ਕਸਰ ਹੈ। ਉਹਦੀ ਪਰੇਸ਼ਾਨੀ ਵੀ ਮੰਨਦੇ ਸੀ ਕਿ ਜਵਾਨ ਧੀ ਹੈ। ਆਸੇ-ਪਾਸੇ ਰੌਲਾ ਪੈ ਗਿਆ ਸੀ ਕਿ ਇਹਨਾਂ ਦੀ ਧੀ ਨੂੰ ਕੋਈ ਕਸਰ ਹੈ, ਨਾ ਹੀ ਉਹ ਵਿਆਹੀ ਜਾਵੇਗੀ। ਉਹ ਜੋ ਦੋਸਤ ਰਸਤੇ ਵਿੱਚ ਮਿਲਿਆ ਸੀ, ਉਹ ਅੰਮ੍ਰਿਤਧਾਰੀ ਸੀ। ਉਹ ਕਹਿਣ ਲੱਗਾ ਕਿ ਤੂੰ ਫਿਕਰ ਨਾ ਕਰ, ਇੱਕ ਰਸਤਾ ਤੈਨੂੰ ਮੈਂ ਦੱਸਦਾ ਹਾਂ। ਤੂੰ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ, ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿਖੇ ਜਾ, ਉੱਥੇ ਜਾ ਕੇ ਮਹਾਰਾਜ ਅੱਗੇ ਅਰਦਾਸ ਕਰ ਤੇ ਧੀ ਦੇ ਨਾਂ ਦੀ ਦੇਗ ਕਰਵਾਈਂ ਤੇ ਉੱਥੇ ਮਹਾਰਾਜ ਅੱਗੇ ਅਰਦਾਸ ਕਰੀਂ ਕਿ ਮੈਂ ਆਪਣੀ ਧੀ ਦੇ ਨੇੜੇ ਰੋਜ਼ ਦੋ ਤਿੰਨ ਪਾਠ ਕਰਿਆ ਕਰੂੰਗਾ। ਜਲ ਰੱਖ ਕੇ ਉਹਦੇ ਕੋਲ ਦੋ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੀਂ। ਤੇ ਦੂਜੀ ਮੇਨ ਗੱਲ, ਤੇਰੀ ਧੀ ਨੂੰ ਸੱਚੀ ਹੀ ਕੋਈ ਗੱਲ ਹੈ, ਕਸਰ ਹੈ, ਕੋਈ ਬਦਰੂਹ ਅਜਿਹੀ ਹੈ, ਉਹ ਘਰ ਹੈ। ਮੇਰੀ ਇੱਕ ਹੋਰ ਬੇਨਤੀ ਹੈ, ਜੇ ਤੂੰ ਵੇਖ ਕਰਕੇ ਵੇਖੇਂ, ਤੂੰ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਜੋਤ ਜਗਦੀ ਹੈ, ਉਸ ਜੋਤ ਵਿੱਚ ਘਿਓ ਵੀ ਪਾ ਕੇ ਆਇਆ ਕਰੀਂ। ਜਿੱਦਾਂ ਜਿੱਦਾਂ ਤੇਰਾ ਖੜ੍ਹਿਆ ਘਿਓ ਜੋਤ ਵਿੱਚ ਸੜੇਗਾ, ਉਹ ਸਾਰਾ ਸੇਕ ਤੇਰੀ ਧੀ ਦੇ ਅੰਦਰ ਜੋ ਬਦਰੂਹ ਹੈ ਉਹ ਉਸਨੂੰ ਲੱਗ ਜਾਵੇਗਾ। ਤੇਰੇ ਘਰ ਵਿੱਚ ਇਹ ਦੁੱਖ ਨਿਕਲ ਹੀ ਜਾਵੇਗਾ। ਤੂੰ ਮਹਾਰਾਜ ਬਾਬਾ ਦੀਪ ਸਿੰਘ ਜੀ ਸ਼ਹੀਦ ਵਾਲਿਆਂ ਦੇ ਉੱਪਰ ਯਕੀਨ ਕਰਕੇ ਤਾਂ ਦੇਖ। ਜੇ ਤੂੰ ਇਹ ਬਚਨ ਮੰਨ ਲਵੇਂਗਾ ਤਾਂ ਤੇਰਾ ਹਰੇਕ ਕੰਮ ਸਹੀ ਹੋ ਜਾਵੇਗਾ। ਮੈਂ ਹੱਥ ਜੋੜ ਕੇ ਉਸਦਾ ਧੰਨਵਾਦ ਕੀਤਾ ਤੇ ਵਾਪਿਸ ਘਰ ਆ ਗਿਆ। ਮੈਂ ਸੋਚਿਆ ਕਿ ਮੈਂ ਇਹ ਗੱਲ ਕੱਲ੍ਹ 'ਤੇ ਕਿਉਂ ਪਾਵਾਂ, ਅੱਜ ਤੋਂ ਹੀ ਸ਼ੁਰੂ ਕਰ ਦਿੰਦੇ ਹਾਂ। ਕਹਿੰਦਾ ਮੈਂ ਉਸੇ ਦਿਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਗਿਆ ਤੇ ਜਾਂਦੇ ਉੱਥੇ ਅਰਦਾਸ ਕਰਵਾਈ ਕਿ ਇੱਦਾਂ ਮੇਰੀ ਧੀ ਨੂੰ ਕੋਈ ਕਸਰ ਹੈ। ਕਹਿੰਦਾ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਅਰਦਾਸ ਕਰਵਾਈ ਕਿ ਮੈਂ ਪੰਜ ਪਾਠ ਆਪਣੀ ਧੀ ਦੇ ਕੋਲ ਬੈਠ ਕੇ ਜਲ ਰੱਖ ਕੇ ਕਰਿਆ ਕਰੂੰਗਾ ਤੇ ਫਿਰ ਜਲ ਦਾ ਛਿੜਕਾਅ ਕਰਿਆ ਕਰੂੰਗਾ। ਜਿਵੇਂ ਉਸ ਸਿੰਘ ਨੇ ਕਿਹਾ ਸੀ, ਮੈਂ ਬਿਲਕੁਲ ਉਂਝ ਹੀ ਕੀਤਾ।
ਬਾਹਰੋਂ ਘਿਓ ਲੈ ਕੇ ਜੋਤਾਂ ਵਿੱਚ ਘਿਓ ਪਾਇਆ। ਕਹਿੰਦਾ, ਮੈਂ ਜਦੋਂ ਸ਼ਾਮੀਂ ਘਰ ਆਇਆ ਤਾਂ ਮੇਰੀ ਧੀ ਮੈਨੂੰ ਬਹੁਤ ਘੂਰ ਰਹੀ ਸੀ, ਜਿਵੇਂ ਮੈਨੂੰ ਮਾਰ ਹੀ ਦੇਵੇਗੀ। ਪਰ ਮੇਰੇ ਮਨ ਨੂੰ ਤਸੱਲੀ ਹੋ ਗਈ, ਪਰ ਮੇਰੇ ਮਨ ਨੂੰ ਸਕੂਨ ਮਿਲਿਆ, ਜਿਵੇਂ ਮੈਨੂੰ ਘੂਰ ਰਹੀ ਹੈ ਤਾਂ ਇਸ ਨੂੰ ਕੁਝ ਨਾ ਕੁਝ ਜ਼ਰੂਰ ਪਤਾ ਲੱਗ ਚੁੱਕਾ ਹੈ ਕਿ ਮੈਂ ਅੱਜ ਕਿੱਥੋਂ ਆਇਆ ਹਾਂ। ਉਹ ਕਹਿੰਦਾ, ਮੈਂ ਅਗਲੇ ਦਿਨ ਫੇਰ ਚਲਾ ਗਿਆ। ਮੈਂ ਇੱਦਾਂ ਹੀ ਚਾਰ ਪੰਜ ਦਿਨ ਕੀਤਾ ਅਤੇ ਇੱਦਾਂ ਕਰਨ ਨਾਲ ਉਹਦੇ ਵਿੱਚ ਥੋੜ੍ਹਾ ਫਰਕ ਪੈ ਗਿਆ। ਪਰ ਕਹਿੰਦੀ, ਇੱਦਾਂ ਨਹੀਂ, ਮੇਰੇ ਕੋਲ ਨਹੀਂ ਕੋਈ ਲੱਗ ਸਕਦਾ ਸੀ, ਪਰ ਤੂੰ ਪਤਾ ਨਹੀਂ ਕਿੱਥੋਂ ਲੱਭ ਲਿਆਇਆ ਹੈ। ਕਹਿੰਦਾ, ਮੈਂ ਪੰਜ ਹਫ਼ਤੇ ਉਸ ਦਰ 'ਤੇ ਲਗਾਤਾਰ ਜਾਂਦਾ ਰਿਹਾ। ਜਿੱਦਾਂ ਜਿੱਦਾਂ ਘਿਓ ਪਾਉਂਦਾ ਰਿਹਾ, ਉੱਦਾਂ ਉੱਦਾਂ ਮੇਰੀ ਧੀ ਠੀਕ ਹੁੰਦੀ ਗਈ। ਦੋ ਹਫ਼ਤੇ ਬਾਅਦ ਉਹ ਬਿਲਕੁਲ ਸਹੀ ਹੋ ਗਈ। ਉਸਨੇ ਮੈਨੂੰ ਕਿਹਾ, ਪਿਤਾ ਜੀ, ਮੈਨੂੰ ਨਹੀਂ ਪਤਾ ਕਿ ਮੈਨੂੰ ਕੀ ਹੋਇਆ। ਉਹ ਕਹਿ ਰਹੀ ਸੀ ਮੈਂ ਕਿੱਥੇ ਸੀ। ਜਦੋਂ ਉਸਨੂੰ ਹੋਸ਼ ਆਈ, ਕਹਿੰਦੀ, ਮੈਨੂੰ ਪਿਛਲੇ ਦੋ ਹਫ਼ਤਿਆਂ ਦਾ ਕੁਝ ਨਹੀਂ ਯਾਦ, ਮੈਂ ਕਿਤੇ ਗਈ ਸੀ ਜਾਂ ਮੈਂ ਕਿੱਥੇ ਸੀ। ਉਹ ਕਹਿੰਦਾ, ਮੇਰੇ ਮਨ ਨੂੰ ਕੁਝ ਤਰਸ ਆਇਆ ਕਿ ਮੇਰੀ ਧੀ ਸਹੀ ਹੋ ਗਈ ਹੈ। ਹੁਣ ਮੇਰਾ ਪੁੱਤਰ ਸੀ, ਉਹਦੀ ਕੋਈ ਨਸ ਦੱਬਣ ਕਾਰਨ ਚੱਲ ਫਿਰ ਨਹੀਂ ਸਕਦਾ ਸੀ। ਕਹਿੰਦਾ, ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਫਿਰ ਉੱਦਾਂ ਹੀ ਅਰਦਾਸ ਕਰਵਾਈ। ਜਿਹੜਾ ਘਿਓ ਮੈਂ ਜੋਤਾਂ ਵਿੱਚ ਪਾਉਂਦਾ ਸੀ ਬੇਟੀ ਨੂੰ ਠੀਕ ਕਰਨ ਵਾਸਤੇ, ਹੁਣ ਮੈਂ ਆਪਣੇ ਬੇਟੇ ਲਈ ਘਿਓ ਲੈ ਕੇ ਆਉਣ ਲੱਗ ਪਿਆ। ਮੈਂ ਉਹੀ ਜੋਤਾਂ ਦਾ ਘਿਓ ਉਹਦੇ ਲੱਕ 'ਤੇ ਅਤੇ ਲੱਤਾਂ 'ਤੇ ਲਾਉਣ ਲੱਗ ਪਿਆ। ਅਸੀਂ ਸਾਰੇ ਹੀ ਉਸ ਦੀ ਮਾਲਿਸ਼ ਕਰਨ ਲੱਗ ਪਏ। ਇੱਦਾਂ ਹੀ ਅਸੀਂ ਉਹਦੀ ਮਾਲਿਸ਼ ਦੋ ਮਹੀਨੇ ਕੀਤੀ। ਮਹਾਰਾਜ ਦੀ ਐਸੀ ਕਿਰਪਾ ਵਰਤੀ ਕਿ ਦੋ ਢਾਈ ਮਹੀਨੇ ਬਾਅਦ ਉਸ ਦੀਆਂ ਲੱਤਾਂ ਅਤੇ ਪੈਰ ਹਿੱਲਣ ਲੱਗ ਪਏ। ਮਹਾਰਾਜ ਦੀ ਕਿਰਪਾ ਹੋਈ, ਤਿੰਨ ਮਹੀਨੇ ਬਾਅਦ ਉਹ ਤੰਦਰੁਸਤ ਹੋ ਗਿਆ, ਤੁਰਨ ਫਿਰਨ ਵਾਲਾ ਹੋ ਗਿਆ। ਸ਼ਹੀਦਾਂ ਦੇ ਦਰ 'ਤੇ ਜਗਦੀ ਜੋਤ ਵਿੱਚ ਘਿਓ ਪਾਉਣ ਨਾਲ ਅਤੇ ਉੱਥੇ ਲੈ ਕੇ ਘਿਓ ਆਉਣ ਨਾਲ ਅਤੇ ਮਿਲੇ ਹੋਏ ਸਿੰਘ ਕਾਰਨ, ਜਿਸ ਨੇ ਸਾਨੂੰ ਰਸਤਾ ਦੱਸਿਆ ਅਤੇ ਗੁਰੂ ਦੇ ਲੜ ਲਾਇਆ।
ਸਾਡੇ ਘਰ ਵਿੱਚ ਬਰਕਤਾਂ ਆਈਆਂ, ਸੁੱਖ ਆ ਗਿਆ ਤੇ ਦੁੱਖ ਸਾਰੇ ਹੀ ਦੂਰ ਹੋ ਗਏ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣਾ ਵਿਸ਼ਵਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਾਇਮ ਰੱਖੋਗੇ ਤਾਂ ਤੁਹਾਡੀਆਂ ਵੀ ਸਾਰੀਆਂ ਮੁਸ਼ਕਲਾਂ ਦਾ ਹੱਲ ਬਾਬਾ ਦੀਪ ਸਿੰਘ ਜੀ ਆਪ ਕਰ ਦੇਣਗੇ। ਸੋ ਸਾਧ ਸੰਗਤ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਆਪਣੇ ਮਿੱਤਰਾਂ ਸਹੇਲੀਆਂ ਨੂੰ, ਰਿਸ਼ਤੇਦਾਰਾਂ ਨੂੰ ਤੇ ਭੈਣ ਭਰਾਵਾਂ ਨੂੰ ਜ਼ਰੂਰ ਸ਼ੇਅਰ ਕਰਨਾ ਜੀ। ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰੀ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਤੇ ਲਾਈਕ ਵੀ ਕਰਨਾ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।